ਸੋ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦਸ ਤੋਂ ਵੱਧ ਹਿੰਦੂ ਜਥੇਬੰਦੀਆਂ ਨੇ ਕੱਲ ਲੁਧਿਆਣਾ ਬੰਦ ਦਾ ਐਲਾਨ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਸ਼ਿਵ ਸੈਨਾ ਦੇ ਆਗੂ ਸੰਦੀਪ ਗੋਰਾ ਥਾਪਰ ਤੇ ਅੱਜ ਹਮਲਾ ਹੋਇਆ ਸੀ। ਨਿਹੰਗ ਬਾਣੇ ਦੇ ਵਿੱਚ ਚਾਰ ਨੌਜਵਾਨ ਆਏ ਸੀ, ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਸੋ ਇਸੇ ਦੇ ਰੋਸ ਦੇ ਵਜੋਂ ਕੱਲ ਹਿੰਦੂ ਜਥੇਬੰਦੀਆਂ ਨੇ ਜੋ ਲੁਧਿਆਣਾ ਬੰਦ ਦਾ ਐਲਾਨ ਕਰ ਦਿੱਤਾ ਹੈ। ਸਵੇਰੇ ਦਸ ਵਜੇ ਰੋਸ ਮਾਰਚ ਕੱਢਿਆ ਜਾਵੇਗਾ, ਲੁਧਿਆਣਾ ਦੇ ਚੌੜਾ ਬਾਜ਼ਾਰ ਤੋਂ ਸ਼ੁਰੂ ਹੋਏਗਾ ਤੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਦੁਕਾਨਾਂ ਬੰਦ ਕੀਤੀਆਂ ਜਾਣ। ਇਸ ਦੇ ਨਾਲ ਹੀ ਉਧਰ ਰਵਨੀਤ ਬਿੱਟੂ ਦੇ ਵੱਲੋਂ ਵੀ ਸ਼ਿਵ ਸੈਨਾ ਆਗੂ ਤੇ ਹੋਏ ਹਮਲੇ ਨੂੰ ਲੈ ਕੇ ਇੱਕ ਵੱਡਾ ਬਿਆਨ ਹੈ ਜੋ ਦਿੱਤਾ ਗਿਆ ਹੈ। ਆਓ ਸੁਣਦੇ ਹਾਂ ਉਹਨਾਂ ਦਾ ਕੀ ਹੈ ਕਹਿਣਾ।
ਤਾਂ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਸੰਦੀਪ ਥਾਪਰ ਗੋਰਾ ਲੁਧਿਆਣੇ ਸ਼ਹਿਰ ਦੀ ਆਵਾਜ਼ ਚੱਕਣ ਵਾਲਾ, ਹਿੰਦੂ ਧਰਮ ਦੀ ਆਵਾਜ਼ ਚੱਕਣ ਵਾਲਾ, ਪੰਜਾਬ ਦੇ ਹਿੱਤ ਦੀ ਗੱਲ ਕਰਨ ਵਾਲਾ, ਦੇਸ਼ ਹਿੱਤ ਦੀ ਗੱਲ ਕਰਨ ਵਾਲਾ ਸੰਦੀਪ ਥਾਪਰ ਗੋਰਾ, ਜਿਹਦਾ ਸਰੇਆਮ ਲੁਧਿਆਣਾ ਸ਼ਹਿਰ ਦੇ ਵਿੱਚ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦਾ ਸਰੇਆਮ ਲੁਧਿਆਣਾ ਸ਼ਹਿਰ 'ਚ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿਰੋਧ ਦੇ ਵਿੱਚ ਸਮਸਤ ਹਿੰਦੂ ਸੰਗਠਨਾਂ ਵੱਲੋਂ ਕੱਲ ਲੁਧਿਆਣਾ ਬੰਦ ਦੀ ਕਾਲ ਦੀ ਘੋਸ਼ਣਾ ਕੀਤੀ ਜਾਂਦੀ ਹੈ। ਬਿਲਕੁਲ ਸਾਡੇ 'ਚ ਰੋਸ਼ ਹੈ, ਲੁਧਿਆਣਾ ਵਾਸੀਆਂ 'ਚ ਰੋਸ਼ ਹੈ ਵੀ ਜੋ ਕੁਝ ਹੋਇਆ ਲੁਧਿਆਣੇ 'ਚ ਸਰੇਆਮ ਇੱਕ ਹਿੰਦੂ ਲੀਡਰ ਨਾਲ ਜਿਸ ਹਿਸਾਬ ਨਾਲ ਕਿਰਪਾਨਾਂ ਮਾਰ ਕੇ ਉਹਦੇ ਸਰੀਰ ਦੇ ਟੁਕੜੇ ਟੁਕੜੇ ਟੱਕ ਲਾਏ ਗਏ, ਜਿਸ ਤਰ੍ਹਾਂ ਉਹਨਾਂ ਨੂੰ ਮਾਰਨ ਦਾ ਪ੍ਰਯਾਸ ਕੀਤਾ ਗਿਆ, ਉਸ ਨੂੰ ਲੈ ਕੇ ਸਮਸਤ ਪੂਰਾ ਸ਼ਹਿਰ ਕੱਲ ਲੁਧਿਆਣਾ ਬੰਦ ਕਰਾਏਗਾ।
ਕਿੰਨੇ ਜਥੇਬੰਦੀਆਂ ਤੁਹਾਡੇ ਨਾਲ ਚੱਲ ਰਹੀਆਂ ਨੇ ਔਰ ਕਿੰਨੇ
ਬਿਲਕੁਲ ਸਾਰੇ, ਮੈਂ ਕੀ ਕਹਿ ਰਿਹਾ, ਗੋਰੇ ਥਾਪਰ ਨੂੰ ਪਿਆਰ ਕਰਨ, ਲੁਧਿਆਣੇ ਨੂੰ ਪਿਆਰ ਕਰਨ ਵਾਲੇ, ਲੁਧਿਆਣੇ ਵਾਲੇ ਲੋਕ ਤੰਗ ਨੇ। ਲੁਧਿਆਣੇ 'ਚ ਕੀ ਹੈ? ਗੈਂਗਸਟਰ। ਲੁਧਿਆਣੇ 'ਚ ਕੀ ਹੈ? ਗੈਂਗਸਟਰਵਾਦ ਹੈਵੀ ਹੋ ਚੁੱਕਾ ਹੈ। ਲੁਧਿਆਣੇ 'ਚ ਕੀ? ਨਸ਼ਾ ਹੈਵੀ ਹੋ ਚੁੱਕਾ ਹੈ। ਸਾਡਾ ਪ੍ਰਸ਼ਾਸਨ ਹੱਥ ਤੇ ਹੱਥ ਦੇ ਉੱਤੇ ਹੱਥ ਰੱਖ ਕੇ ਬੈਠਾ। ਕੌਣ ਸੁਣੇਗਾ ਆਮ ਆਦਮੀ ਦੀ ਆਵਾਜ਼? ਅੱਜ ਤਾਂ ਹਿੰਦੂ ਲੀਡਰ ਗੋਰੇ ਥਾਪਰ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਈ ਐਸੇ ਕੇਸ ਹੋਣੇ ਆ ਜਿੱਥੇ ਆਮ ਲੋਕਾਂ ਦੀ ਗੱਲ ਵੀ ਸੁਣੀ ਨਹੀਂ ਜਾਂਦੀ ਹੋਣੀ, ਜਿਨ੍ਹਾਂ ਦੇ ਕਿਰਪਾਨਾਂ ਸੱਟਾਂ ਮਾਰੀ ਜਾਂਦੀ ਹੋਣੀ ਹੈ, ਉਹਨਾਂ ਦੀ ਰਿਪੋਰਟ ਤੱਕ ਨਹੀਂ ਲਿਖੀ ਜਾਂਦੀ ਹੋਣੀ। ਬਿਲਕੁਲ ਲੁਧਿਆਣਾ ਵਾਸੀ ਚਾਹੁੰਦੇ ਨੇ ਵੀ ਸਾਡੇ ਸ਼ਹਿਰ ਜਿਹੜਾ ਗੁੰਡਾ ਰਾਜ ਚੱਲ ਰਿਹਾ ਉਹ ਖਤਮ ਹੋਣਾ ਚਾਹੀਦਾ। ਲੁਧਿਆਣਾ ਵਾਸੀ ਚਾਹੁੰਦੇ ਨੇ ਜਿਹੜਾ ਖਾਲਿਸਤਾਨ ਦੇ ਨਾਮ ਦੇ ਉੱਤੇ ਗੁੰਡਾ ਰਾਜ ਚੱਲ ਰਿਹਾ, ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਬੰਦ ਰਹੂਗਾ ਸਰ?
ਕੱਲ ਜਿਹੜੀ ਬੰਦ ਦੀ ਕਾਲ ਹੈ ਤੁਹਾਡੀ,
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦੇ ਬੰਦ ਦੀ ਕਾਲ ਹੈ?
ਬਿਲਕੁਲ ਕੱਲ ਸਾਰਾ ਦਿਨ ਬੰਦ ਦੀ ਕਾਲ ਦੇ ਰਹੇ ਹਾਂ ਜੀ।
ਕਿੰਨੇ ਵਜੇ ਸ਼ੁਰੂ ਹੋਊਗਾ?
ਸਵੇਰੇ ਪੂਰੇ ਦਸ ਵਜੇ ਪੂਰੇ ਹਿੰਦੂ ਸੰਗਠਨ, ਸਾਰਾ ਸਾਰੇ ਸਮਸਤ ਲੁਧਿਆਣੇ ਦੇ ਲੋਕ ਜਿਹੜੇ ਲੁਧਿਆਣੇ ਨੂੰ ਪਿਆਰ ਕਰਦੇ ਨੇ, ਗੋਰੇ ਥਾਪਰ ਨੂੰ ਪਿਆਰ ਕਰਦੇ ਨੇ, ਜਿਹੜੇ ਆਪਣੇ ਧਰਮ ਨੂੰ ਪਿਆਰ ਕਰਦੇ ਨੇ, ਪੂਰੇ ਰੋਸ ਮਾਰਚ ਦਸ ਵਜੇ ਅਸੀਂ ਲੁਧਿਆਣੇ 'ਚ ਨਿਕਲਾਂਗੇ, ਲੁਧਿਆਣਾ ਬੰਦ ਕਰਾਵਾਂਗੇ।
ਕੋਈ ਰੋਸ ਪ੍ਰਦਰਸ਼ਨ ਵੀ ਕੀਤਾ ਜਾਏਗਾ, ਕੋਈ ਮਾਰਚ ਵੀ ਕੱਢਿਆ ਜਾਏਗਾ?
ਕਿੱਥੋਂ ਰੋਸ ਮਾਰਚ ਕੱਢਿਆ ਜਾਊਗਾ ਔਰ ਕਿੱਥੋਂ ਦੀ?
ਬਿਲਕੁਲ ਡਿਵੀਜ਼ਨ ਨੰਬਰ ਤਿੰਨ ਤੋਂ ਲੈ ਕੇ
ਘੰਟਾ ਘਰ ਤੋਂ।
ਨਹੀਂ, ਡਿਵੀਜ਼ਨ ਨੰਬਰ ਤਿੰਨ ਤੋਂ
ਕਿੱਥੋਂ ਸਰ?
ਡਿਵੀਜ਼ਨ ਨੰਬਰ ਤਿੰਨ ਤੋਂ ਇਕੱਠੇ ਹੋ ਕੇ ਨਿਕਲਾਂਗੇ ਅਸੀਂ।
ਉਹ ਸਾਰੇ ਕਰ ਰਹੇ ਪ੍ਰਾਰਥਨਾ।
ਕੱਲ ਲੁਧਿਆਣਾ ਬੰਦ ਕਰਾਵਾਂਗੇ, ਸੋਮਵਾਰ ਨੂੰ ਸਮਸਤ ਹਿੰਦੂ ਸੰਗਠਨਾਂ ਦੀ ਕਾਲ ਕਰਕੇ ਪੰਜਾਬ ਬੰਦ ਦੀ ਕਾਲ ਦੇਵਾਂਗੇ।
ਜੇ ਦੁਕਾਨਾਂ ਆਪਣੇ ਤੌਰ ਤੇ ਤੁਸੀਂ ਬੰਦ ਕਰਵਾਓਗੇ ਜਾਂ ਅਪੀਲ ਹੈ?
ਬਿਲਕੁਲ ਅਪੀਲ ਕਰਾਂਗੇ। ਸ਼ਹਿਰ ਵਾਸੀ ਪਿਆਰ ਕਰਦੇ ਨੇ। ਮੈਂ ਕੀ ਕਹਿ ਰਿਹਾ, ਹਰ ਸ਼ਹਿਰ ਵਾਸੀ ਚਾਹੁੰਦਾ ਵੀ ਮੇਰਾ ਲੁਧਿਆਣਾ ਸੁਖੀ ਰਵੇ, ਮੇਰਾ ਲੁਧਿਆਣਾ ਗੁੰਡਾ ਰਹਿਤ ਰਵੇ, ਮੇਰਾ ਲੁਧਿਆਣਾ ਨਸ਼ਾ ਮੁਕਤ ਰਵੇ। ਕੋਈ ਨਹੀਂ ਚਾਹੁੰਦਾ ਵੀ ਸ਼ਹਿਰ 'ਚ ਜਗ੍ਹਾ ਜਗ੍ਹਾ ਲੋਕੀ ਗੁੰਡਾਗਰਦੀ ਕਰਨ। ਕੋਈ ਨਹੀਂ ਚਾਹੁੰਦਾ ਸ਼ਹਿਰ ਦੀ ਗਲੀਆਂ 'ਚ ਨਸ਼ਾ ਵਿਕੇ। ਕੋਈ ਨਹੀਂ ਚਾਹੁੰਦਾ ਵੀ ਸਾਡੇ ਹਿੰਦੂ ਲੀਡਰ ਤੇ ਹਮਲਾ ਹੋਵੇ। ਕੋਈ ਨਹੀਂ ਚਾਹੁੰਦਾ।
ਸਰ,
ਹਰ ਬੰਦਾ ਚਾਹੁੰਦਾ ਵੀ ਮੈਂ ਸੁਖੀ ਰਵਾਂ, ਮੇਰਾ ਪਰਿਵਾਰ ਸੁਖੀ ਰਵੇ, ਮੇਰਾ ਪੜੋਸੀ ਸੁਖੀ ਰਵੇ, ਮੇਰਾ ਗਲੀ ਸੁਖੀ ਰਵੇ, ਮੇਰਾ ਸ਼ਹਿਰ ਵਾਸੀ ਸੁਖੀ ਰਵੇ। ਗੁੰਡਾਗਰਦੀ ਪ੍ਰਸ਼ਾਸਨ ਨੂੰ ਕੀ ਰੱਖਣਾ? ਪ੍ਰਸ਼ਾਸਨ ਤਾਂ ਅੱਖ ਤੇ ਪੱਟੀ ਬੰਨ੍ਹ ਕੇ ਬੈਠਾ। ਪ੍ਰਸ਼ਾਸਨ ਤਾਂ ਅੱਖ ਤੇ ਪੱਟੀ ਬੰਨ੍ਹ ਕੇ ਬੈਠਾ। ਸੀਪੀ ਸਾਹਿਬ ਨੂੰ ਤਾਂ ਨਫ਼ਰਤ ਕਰਦੇ ਨੇ ਸਾਡੇ ਲੋਕਾਂ ਨਾਲ। ਸੀਪੀ ਸਾਹਿਬ ਤਾਂ ਜੈ ਸ਼੍ਰੀ ਰਾਮ ਕਹਿਣ ਵਾਲੇ ਨਾਲ ਨਫ਼ਰਤ ਕਰਦੇ ਨੇ। ਸੀਪੀ ਸਾਹਿਬ ਤਾਂ ਹਰ ਹਰ ਮਹਾਦੇਵ ਦਾ ਉਦਘੋਸ਼ ਕਰਨ ਵਾਲੇ ਨਾਲ ਨਫ਼ਰਤ ਕਰਦੇ ਨੇ। ਦੱਸੋ ਨਾ ਮੈਨੂੰ।
ਮੰਗ ਕੀ ਰਹੂਗੀ? ਮੇਨ ਮੇਨ ਮੰਗ ਕੀ ਹੈਗੀ ਹੈ ਕਿ ਦੋਸ਼ੀਆਂ ਨੂੰ ਫੜਿਆ ਜਾਵੇ?
ਮੈਂ ਕੀ
ਦੋਸ਼ੀ ਫੜੇ ਜਾਣ।
ਦੇਖੋ, ਦੋਸ਼ੀ ਪਹਿਲਾਂ ਤਾਂ ਪਹਿਲੀ ਗੱਲ ਤਾਂ ਜਿਨ੍ਹਾਂ ਲੋਕਾਂ ਨੇ ਕਤਲੇਆਮ ਕੀਤਾ ਉਹ ਤਾਂ ਫੜੇ ਜਾਣ, ਉਹ ਸਾਡੀ ਮੇਨ ਮੰਗ ਹੈ।
ਗੈਂਗਸਟਰ ਮੇਨ ਮੰਗ ਵਿੱਚ ਦਾ ਜ਼ਿੰਮੇਵਾਰੀ ਹੈ।
ਦੂਜੀ ਗੱਲ, ਸਾਡੀ ਸੁਰੱਖਿਆ ਦੇ ਨਾਲ, ਲੋਕਾਂ ਦੀ ਸੁਰੱਖਿਆ ਦੇ ਨਾਲ, ਆਮ ਬੰਦੇ ਦੀ ਸੁਰੱਖਿਆ ਨਾਲ ਖਿਲਵਾੜ ਕਿਉਂ ਹੋ ਰਿਹਾ? ਕਿਉਂ ਗੁੰਡਾ ਰਾਜ ਬਣਿਆ ਹੋਇਆ ਲੁਧਿਆਣੇ ਸ਼ਹਿਰ 'ਚ? ਕਿਉਂ ਗੁੰਡਾਗਰਦੀ ਸਰੇਆਮ ਹੋ ਰਹੀ ਹੈ? ਕਿਉਂ ਬਦਮਾਸ਼ ਦਿਨ ਦਿਹਾੜੇ ਹਥਿਆਰ ਲੈ ਕੇ ਫਿਰਦੇ ਨੇ? ਕਿਉਂ ਨਿਹੰਗ ਭੇਸ 'ਚ ਨਿਹੰਗ ਬਾਣਾ ਪਾ ਕੇ ਲੋਕ ਲੋਕਾਂ ਦਾ ਕਤਲ ਕਰਨ ਨੂੰ ਫਿਰਦੇ ਨੇ? ਕਿਉਂ ਨਹੀਂ ਰੋਕਿਆ ਜਾਂਦਾ? ਕਿਉਂ ਇਸੀ ਕਮਰੇ 'ਚ ਬੈਠ ਕੇ ਸਿਰਫ ਵਾਹ ਵਾਹ ਲੁੱਟੀ ਜਾ ਰਹੀ ਹੈ? ਦੱਸੋ ਨਾ, ਆਮ ਬੰਦੇ ਦੀ ਸੁਰੱਖਿਆ ਕੌਣ ਕਰੂਗਾ? ਆਮ ਬੰਦੇ ਦੀਆਂ ਕੰਪਲੇਂਟਾਂ ਤੱਕ ਨਹੀਂ ਲਿਖੀਆਂ ਜਾਂਦੀਆਂ।
ਸਰ, ਹਿੰਦੂ ਸਿੱਖ ਦੀ ਜਿਹੜੀ ਹੈ ਅਹ, ਭਾਈਚਾਰੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਇਹ ਤਾਂ ਸਵਾਲ ਤੁਹਾਨੂੰ ਸੀਪੀ ਸਾਹਿਬ ਕੋਲੋਂ ਕਰਨਾ ਚਾਹੀਦਾ ਵੀ ਜਿਹੜਾ ਕਤਲੇਆਮ ਹੋਇਆ ਨਿਹੰਗ ਭੇਸ 'ਚ ਹੋਇਆ ਨਾ, ਇੱਕ ਬੰਦਾ ਜਾ ਰਿਹਾ ਕਿਹੜਾ ਅਖੰਡ ਪਾਠ ਦੇ ਭੋਗ ਤੋਂ ਉੱਠ ਕੇ ਆ ਰਿਹਾ, ਉਹ ਬਾਹਰ ਨਿਕਲਦਾ, ਉਹਨੂੰ ਘੇਰ ਕੇ ਸਰੇਆਮ ਕਿਰਪਾਨਾਂ ਮਾਰੀਆਂ। ਇੱਕ ਦੂਜਾ ਨਿਹੰਗ ਕੀ ਕਹਿ ਰਿਹਾ, ਤਾਂ ਗਾਟਾ ਵੱਢ ਦਿਓ। ਥਾਪਰ ਸਾਹਿਬ ਕੀ ਕਹਿ ਰਹੇ ਨੇ ਵੀ ਪਹਿਲਾਂ ਮੇਰੇ ਹੱਥ ਤਾਂ ਵੱਢ ਦਿਓ। ਹੋ ਸਕਦਾ ਕੱਲ ਥਾਪਰ ਸਾਹਿਬ ਵੀ ਸਾਡੇ ਨਾਲ ਲੁਧਿਆਣਾ ਸ਼ਹਿਰ ਬੰਦ ਕਰਾਉਣ ਜਾਣ। ਅਸੀਂ ਕੀ ਪਤਾ ਆਪਣੇ ਕੰਧਿਆਂ ਤੇ ਬਿਠਾ ਕੇ, ਕੀ ਪਤਾ ਸੰਦੀਪ ਥਾਪਰ ਗੋਰਾ ਨੂੰ ਜਿਨ੍ਹਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਉਹਨਾਂ ਨੂੰ ਕੰਧਿਆਂ ਤੇ ਬਿਠਾ ਕੇ ਪੂਰੇ ਸ਼ਹਿਰ ਦਾ ਨਗਰ ਭ੍ਰਮਣ ਕਰਾਂਗੇ, ਲੋਕਾਂ ਨੂੰ ਅਪੀਲ ਕਰਾਂਗੇ, ਆ ਦੇਖੋ, ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਦਾ ਇਹ ਹਾਲ ਨਾ ਹੋਵੇ, ਅਗਰ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਦੀ ਬਾਂਹ ਨਾ ਤੋੜੀ ਜਾਵੇ, ਅਗਰ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਨੂੰ ਗੋਲੀ ਨਾ ਕੋਈ ਮਾਰ ਸਕੇ, ਤਾਂ ਆਓ ਮਿਲ ਕੇ ਆਪਣੀ ਆਵਾਜ਼ ਬੁਲੰਦ ਕਰੀਏ, ਲੁਧਿਆਣਾ ਨੂੰ ਸ਼ਹਿਰ ਨੂੰ ਗੁੰਡਾਗਰਦੀ ਤੋਂ ਮੁਕਤ ਕਰਾਈਏ।
ਜੈਕਾਰਾ ਵੀਰ ਬਜਰੰਗੇ।
ਅਫਸੋਸ ਦੀ ਗੱਲ ਹੈ ਕਿ ਦਿਨ ਦਿਹਾੜੇ ਸਿਵਲ ਹਸਪੀਟਲ ਦੇ ਬਾਹਰ ਅੱਜ ਜਿਹੜੀ ਵਾਰਦਾਤ ਹੋਈ ਹੈ, ਬੜੀ ਨਿੰਦਨੀ ਹੈ। ਔਰ ਅਸੀਂ ਦਰ ਰਵਿੰਦਰ ਅਰੋੜਾ ਜੀ ਦੇ ਅੱਜ ਸਾਲਾਨਾ ਸੀ, ਉਹਦੇ ਵਿੱਚ ਅਸੀਂ ਸ਼ਾਮਲ ਸੀ।
ਤੇ ਮੈਂ ਮੱਥਾ ਟੇਕ ਕੇ ਜਦੋਂ ਨਿਕਲਿਆ, ਗੇਟ ਤੇ ਚਾਰ ਬੰਦਿਆਂ ਨੇ ਇਹਦੀ ਵਾਰਦਾਤ ਹੋਈ ਹੈ। ਇਮੀਡੀਏਟ ਅਸੀਂ ਉਹਨੂੰ ਲੈ ਕੇ ਸਿਵਲ ਹਸਪੀਟਲ 'ਚ ਪਹੁ- ਪਹੁੰਚੇ ਹਾਂ ਕਿ ਸਿਰ ਦੇ ਵਿੱਚ ਬਹੁਤ ਹੀ ਤਕੜੇ ਵਾਰ ਕੀਤੇ ਗਏ ਹੈ ਔਰ ਉਹਨਾਂ ਨੇ ਬਾਂਹ ਅੱਗੇ ਕੀਤੀ ਔਰ ਬਾਂਹ ਦੇ ਵਿੱਚ ਬਹੁਤ ਸੱਟਾਂ ਮਾਰੀਆਂ ਗਈਆਂ। ਔਰ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਦਿਨ ਦਿਹਾੜੇ ਜਿਹੜੇ ਹਾਲਾਤ ਪੰਜਾਬ ਦੇ ਔਰ ਲੁਧਿਆਣਾ ਦੇ ਹਾਲਾਤ ਹੋਏ ਹੈ, ਬਹੁਤ ਹੀ ਨਿੰਦਨੀय ਹੈ। ਅਗਰ ਇਹ ਚੁਰਾਸੀ ਦੇ ਹਾਲਾਤ ਬਣਦੇ ਜਾ ਰਹੇ ਹੈ, ਜਿਹੜਾ ਕਿ ਹਿੰਦੂਆਂ ਦੇ ਸਰੇਆਮ ਬੱਸਾਂ ਤੋਂ ਲਾਹ ਲਾਹ ਕੇ ਲੋਕ ਮਾਰਤੇ ਸੀ, ਔਰ ਹੁਣ ਸਰੇਆਮ ਸਿਵਲ ਹਸਪੀਟਲ ਦੇ ਬਾਹਰ ਇੰਨੀ ਜਾਇਦਾਦ ਹੋਣ ਦੇ, ਇੰਨੀ ਟ੍ਰੈਫਿਕ ਹੋਣ ਦੇ ਬਾਵਜੂਦ ਇਹ ਜਿਹੜੀ ਵਾਰਦਾਤ ਹੋਈ ਹੈ, ਬੜੀ ਨਿੰਦਨੀय ਹੈ। ਔਰ ਜਲਦੀ ਤੋਂ ਜਲਦੀ, ਜਦ ਤੱਕ ਇਹਦੇ ਤੇ ਕਾਰਵਾਈ ਨਹੀਂ ਹੁੰਦੀ, ਬੰਦੇ ਐਕਿਊਜ਼ਡ ਫੜੇ ਨਹੀਂ ਜਾਂਦੇ, ਅਸੀਂ ਇਹਦੇ ਤੇ ਭੁੱਖ ਹੜਤਾਲ ਧਰਨੇ ਦੇਵਾਂਗੇ।
ਇਸ ਤਰ੍ਹਾਂ ਦਾ ਸਾਜ਼ਿਸ਼ ਤਹਿਤ ਪੂਰਾ ਕੀਤਾ ਗਿਆ।
ਇਹ ਬਿਲਕੁਲ ਸਾਜ਼ਿਸ਼ ਦੇ ਤਹਿਤ ਹੈ ਜੀ। ਇਹ ਜਿਹੜਾ ਇੱਕ ਵਾਰਦਾਤ ਹੋਈ ਹੈ ਸਿਵਲ ਹਸਪੀਟਲ ਦੇ ਬਾਹਰ ਔਰ ਇੰਨਾ ਚੱਲਦਾ ਏਰੀਆ ਹੋਵੇ, ਉੱਥੇ ਇਹ ਵਾਰਦਾਤ ਹੋ ਜਾਵੇ, ਬੜੀ ਸ਼ਰਮਨਾਕ ਗੱਲ ਹੈ। ਸਾਡੇ ਪੰਜਾਬ ਦੇ ਜਿਹੜੇ ਸੀਐਮ ਹੈ, ਉਹਨਾਂ ਨੂੰ ਇੱਥੇ ਐਕਸ਼ਨ ਲੈਣਾ ਚਾਹੀਦਾ। ਇਮੀਡੀਏਟ ਬੰਦੇ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਉਹਨਾਂ ਨੂੰ ਅੰਜਾਮ ਦੇ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਹੋਣਾ ਚਾਹੀਦਾ।
ਸਰ, ਉੱਥੇ ਦੋ ਦੋ ਕਦਮਾਂ ਦੀ ਦੂਰੀ ਤੇ ਥਾਣਾ ਡਿਵੀਜ਼ਨ ਨੰਬਰ ਦੋ ਵੀ ਆ।
ਸ਼ੂਟ ਐਂਡ ਸ਼ਾਟ ਦੇ ਆਰਡਰ ਹੋਣੇ ਚਾਹੀਦੇ ਉਹਨਾਂ ਨੂੰ। ਬਿਲਕੁਲ ਕੋਲ ਹੈ, ਸਿਵਲ ਹਸਪੀਟਲ ਵਿੱਚ ਚੌਂਕੀ ਬਣੀ ਹੋਈ ਹੈ, ਸਿਵਲ ਹਸਪੀਟਲ ਸੌ ਕਦਮ ਤੇ ਹੈ, ਪਰ ਇੰਨਾ ਵੀ ਇੰਨੀ ਵੀ ਦਹਿਸ਼ਤ ਨਹੀਂ ਹੈਗੀ ਲੋਕਾਂ ਦੇ ਵਿੱਚ ਕਿ ਜਿਹੜੇ ਕਿ ਸਿਵਲ ਹਸਪੀਟਲ ਦੇ ਬਾਹਰ ਚਲਦੀ ਰੋਡ ਦੇ ਵਿੱਚ ਇਹ ਵਾਰਦਾਤ ਹੋ ਜਾਵੇ, ਬੜੀ ਹੀ ਨਿੰਦਨੀय ਹੈ। ਮੈਂ ਪੰਜਾਬ ਸਰਕਾਰ ਨੂੰ ਔਰ ਲੁਧਿਆਣਾ ਦੇ ਸੀਪੀ ਕਮਿਸ਼ਨਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇਹ ਬਹੁਤ ਹੀ ਨਿੰਦਨੀय ਹੈ। ਸਰੇਆਮ ਜਿਹੜੇ ਕਿ ਚਾਰ ਬੰਦੇ ਆਉਣ ਔਰ ਡਾਂਗਾਂ ਮਾਰ ਕੇ ਚਲੇ ਜਾਣ, ਬਹੁਤ ਹੀ ਸ਼ਰਮਨਾਕ ਗੱਲ ਹੈ ਸਾਡੇ ਪੰਜਾਬ।
ਉਹਦੇ ਉੱਤੇ ਇਦਾਂ ਦੇ ਹਮਲੇ ਹੁੰਦੇ ਆ। ਜਾਣ ਬੁੱਝ ਕੇ ਸਰਕਾਰ ਪਹਿਲਾਂ ਸਿਕਿਉਰਟੀਆਂ ਦਿੰਦੀ ਆ, ਫਿਰ ਕਹਿੰਦੀ ਸਿਕਿਉਰਿਟੀ ਵਾਪਸ ਲੈਣੀ ਆ, ਉਹਦਾ ਢੰਡੋਰਾ ਪਿੱਟਦੀ ਆ ਸਰਕਾਰ, ਪ੍ਰਸ਼ਾਸਨ ਉਹਦਾ ਢੰਡੋਰਾ ਪਿੱਟਦਾ ਵੀ ਭਾਈ ਇਹ ਕੋ ਸਿਕਿਉਰਿਟੀ ਵਾਪਸ ਲੈ ਲਈ, ਹੁਣ ਕਰ ਦੋ ਇਹਦਾ ਕੰਮ। ਤੇ ਉਹੀ ਅੱਜ ਚਾਰ ਨਿਹੰਗਾਂ ਨੇ ਘੇਰ ਕੇ ਸੰਦੀਪ ਥਾਪਰ ਗੋਰਾ, ਜੋ ਕਿ ਸ਼ਹੀਦ ਪਰਿਵਾਰ ਨਾਲ ਵੀ ਸੰਬੰਧਿਤ ਹੈ, ਉਹਨਾਂ ਉੱਤੇ ਅੱਜ ਜਾਨਲੇਵਾ ਹਮਲਾ ਕਰ ਆਪਣੇ ਵੱਲੋਂ ਮਾਰ ਕੇ ਚਲੇ ਗਏ। ਇੱਥੇ ਤੱਕ ਦੇਖੋ ਇੰਨੀ ਘਿਨੌਣੀ ਹਰਕਤ, ਉਹਨੂੰ ਮਾਰ ਕੇ ਉਹਦੀ ਐਕਟਿਵਾ ਲੈ ਕੇ ਨੱਠ ਗਏ। ਮੈਂ ਮੈਨੂੰ ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਜੋ ਸੀਪੀ ਨਾਲ ਗੱਲ ਹੋਈ ਤੇ ਸੀਪੀ ਸਾਹਿਬ ਕੀ ਕਹਿ ਰਹੇ ਨੇ, ਉਹ ਡੀਜੀਪੀ ਸਾਹਿਬ ਨੂੰ ਕੀ ਜਵਾਬ ਦੇ ਰਹੇ, ਇਹ ਕੋਈ ਝਗੜਾ ਚੱਲ ਰਿਹਾ ਸੀ, ਗੋਰਾ ਥਾਪਰ ਵਿੱਚ ਜਾ ਕੇ ਫਸ ਗਿਆ। ਉਹ ਭਾਈ ਵੀਡੀਓ ਦੇਖ ਲਓ, ਆਪਣੇ ਅਫਸਰਾਂ ਨੂੰ ਪੁੱਛ ਲਓ, ਅੱਧਾ ਅੱਧਾ ਘੰਟਾ ਉੱਥੇ ਖੜੇ ਅਸੀਂ ਲੋਕ ਫੋਨ ਮਾਰਦੇ ਰਹੇ ਪੁਲਿਸ ਅਫਸਰਾਂ ਨੂੰ, ਕੋਈ ਅਫਸਰ ਨਹੀਂ ਆਇਆ ਉੱਥੇ। ਇਹ ਲੁਧਿਆ ਲੁਧਿਆਣੇ 'ਚ ਪੰਜਾਬ 'ਚ ਹਿੰਦੂਆਂ ਦਾ ਹਾਲ ਹੈ। ਜਲੰਧਰ ਦੇ ਵਿੱਚ ਇਲੈਕਸ਼ਨ ਚੱਲਦੇ, ਭਗਵੰਤ ਮਾਨ ਉੱਥੇ ਡੇਰਾ ਪਾ ਕੇ ਬੈਠਾ, ਉਹਨੂੰ ਪੂਰੇ ਪੰਜਾਬ ਦੀ ਲੋੜ ਨਹੀਂ ਹੈ।
ਹਮਲੇ ਦੇ ਨਾਲ ਚੋਰੀ ਵੀ ਕੀਤੀ ਗਈ ਹੈ।
ਤੇ ਤੁਸੀਂ ਦੇਖ ਹੀ ਰਹੇ ਹੋ ਵੀਡੀਓ, ਚੋਰ
ਭਾਜੀ, ਭਾਜੀ, ਉਹ ਮੁੰਡੇ ਉਹ ਮੁੰਡੇ ਜਿਹੜੇ ਮਾਰ ਕੇ ਗਏ ਆ, ਸਿਵਲ ਹਸਪੀਟਲ ਪਾਰਕਿੰਗ ਦੇ ਵਿੱਚ ਜਾ ਕੇ ਮੁੰਡੇ ਨੂੰ ਪੁੱਛ ਕੇ ਗਏ ਆ ਵੀ ਕਿਹੜੇ ਹਸਪੀਟਲ ਲੈ ਗਏ ਉਹਨੂੰ।
ਅੱਛਾ।
ਹਾਂਜੀ, ਉਹੀ ਮੁੰਡੇ।
ਹਾਲੇ ਵੀ ਇਹ ਹਾਲ ਹੈ। ਦੇ ਸੁਣ ਲਓ ਤੁਸੀਂ ਗੱਲਾਂ, ਫੜੇ ਨਹੀਂ ਗਏ, ਸ਼ਰੇਆਮ ਸਿਵਲ ਹਸਪੀਟਲ ਦੇ ਬਾਹਰ ਹਮਲਾ ਹੋ ਰਿਹਾ।
ਅਜੇ ਫੜੇ ਨਹੀਂ ਗਏ, ਪੁਲਿਸ ਨੇ ਕੁਝ ਕੀਤਾ ਨਹੀਂ।
ਹਿੰਦੂ ਕੀ ਕਰੂਗਾ? ਛੱਡ ਕੇ ਚੱਲ ਜਾਈਏ?
ਲੈ ਲਓ ਸਾਡੇ ਮਕਾਨ, ਲੈ ਲਓ ਚਾਬੀਆਂ, ਛੱਡ ਦਈਏ ਪੰਜਾਬ ਨੂੰ, ਤੁਹਾਡਾ ਏਜੰਡਾ ਪੂਰਾ ਹੋ ਜਾਵੇ ਜਿਹੜਾ ਸਰਕਾਰ ਨੇ ਤੈਅ ਕੀਤਾ, ਹਿੰਦੂ ਇੱਥੋਂ ਭਜਾਓ, ਬਾਕੀ ਦੂਜੇ ਦਰਜੇ ਦਾ, ਤੀਜੇ ਦਰਜੇ ਦਾ ਨਾਗਰਿਕ ਬਣਾ ਕੇ ਸਾਨੂੰ ਇੱਥੇ ਸਿੱਟਿਆ ਪਿਆ ਵਾ। ਕਿਤੇ ਜਿਹੜਾ ਆਪਣੇ ਧਰਮ ਦੀ ਗੱਲ ਕਰਦਾ, ਜੇ ਕੋਈ ਮ- ਮੰਦਰ 'ਚ ਬੇਅਦਬੀ ਦੀ ਗੱਲ ਕਰਦਾ ਤੇ ਪ੍ਰਸ਼ਾਸਨ ਉਹਨੂੰ ਬੁਲਾ ਕੇ ਧਮਕਾ ਦਿੰਦੇ ਆ, ਓਏ ਤੂੰ ਆਪਣੇ ਧਰਮ ਦੀ ਗੱਲ ਨਹੀਂ ਕਰਨੀ।
ਤੇ ਪਰਚਾ ਦੇਵਾਂਗੇ, ਪਰਚਾ ਦੇਵਾਂਗੇ ਮਾਹੌਲ ਖਰਾਬ ਕਰਦਾ।
ਕਿ ਕੀ ਕਰੀਏ? ਪਰ ਪਰਚਾ ਉਲਟਾ ਡਰਾਉਂਦੇ ਆ, ਛੱਡ ਦਈਏ। ਪੁੱਛੋ ਇਸ ਮੁੱਖ ਮੰਤਰੀ ਨੂੰ, ਪੁੱਛੋ ਤੁਸੀਂ ਲੋਕ ਮੀਡੀਆ ਦੇ ਪਾਤਰ ਹੋ, ਪੁੱਛੋ ਪੁਲਿਸ ਕਮਿਸ਼ਨਰ ਨੂੰ, ਪੁੱਛੋ ਡੀਜੀਪੀ ਨੂੰ ਵੀ ਜਾਂ ਤਾਂ ਹਿੰਦੂਆਂ ਦੇ ਮੰਦਿਰਾਂ ਨੂੰ ਵੀ ਤਾਲੇ ਲਾ ਲਓ ਤੇ ਅਸੀਂ ਇੱਥੋਂ ਚੱਲ ਜਾਈਏ।
ਲੁਧਿਆਣਾ ਪੁਲਿਸ ਕਮਿਸ਼ਨਰ ਸਸਪੈਂਡ ਹੋਵੇ।
ਦੇਖੋ, ਅੱਜ ਮੈਂ ਹੁਣੀ ਇਹ ਖਬਰ ਦੇਖ ਰਿਹਾ ਤੇ ਬਹੁਤ ਮਨ ਦੁਖਦਾ ਏ। ਚਾਹੇ ਕੋਈ ਵੀ ਗੱਲ ਹੋਵੇ, ਚਾਹੇ ਕਿਸ ਤਰੀਕੇ ਦਾ ਹੀ ਇਨਸਾਨ ਕਿਉਂ ਨਾ ਕੋਈ ਹੋਵੇ, ਪਰ ਉਹਦੇ ਉੱਤੇ ਇਸ ਤਰੀਕੇ ਨਾਲ ਕਾਤਲਾਨਾ ਹਮਲਾ ਹੋਣਾ, ਇਸ ਤਰੀਕੇ ਨਾਲ ਕਾਨੂੰਨ ਦੇ ਛਿੱਕੇ ਤੇ ਟੰਗਣਾ, ਕਾਨੂੰਨ ਦਾ ਮਜ਼ਾਕ ਬਣ ਗਿਆ ਪੰਜਾਬ ਦੇ ਵਿੱਚ ਤੇ ਲੁਧਿਆਣੇ 'ਚ ਐਡਾ ਦਰਦਨਾਕ ਸੀਨ। ਕੀ ਕੀ ਸਾਡੀ ਅਗਲੀ ਪੀੜ੍ਹੀ, ਜਨਰੇਸ਼ਨ, ਅੱਜ ਸਹਿਮ ਗਿਆ ਹੋਊਗਾ ਸਾਰਾ ਪੰਜਾਬ। ਅੱਜ ਲੁਧਿਆਣਾ ਸਹਿਮਿਆ ਪਿਆ, ਡਰਿਆ ਪਿਆ, ਦੁਕਾਨਦਾਰ, ਕਾਰੋਬਾਰੀ, ਬੱਚੇ ਸਕੂਲ ਜਾਣੋਂ ਡਰਨਗੇ ਜੋ ਇਹ ਹਾਲਾਤ ਦੇਖੇ ਆ। ਇਸ ਕਰਕੇ ਇਹ ਜੇ ਕਿਸ ਤਰੀਕੇ ਨਾਲ ਇਹ ਇਨਸੀਡੈਂਟਸ ਰੋਕੇ ਜਾਣ, ਇਹਦੇ ਉੱਤੇ ਬੜਾ ਵਿਸਤਾਰ ਨਾਲ ਸਾਰਿਆਂ ਨੂੰ ਬਹਿ ਕੇ, ਐਡਮਿਨਿਸਟ੍ਰੇਸ਼ਨ ਤਾਂ ਚਲੋ ਖਤਮ ਹੋਇਆ ਹੀ ਹੋਇਆ ਹੈ, ਕਿਉਂਕਿ ਸਾਰਾ ਤੰਤਰ ਸਿਰਫ ਇਲੈਕਸ਼ਨ, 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 ਆਮ ਆਦਮੀ ਦੇ ਕਿਵੇਂ ਮੈਂ ਸਮਝਦਾ ਉਹਨਾਂ ਦੇ ਹੁਕਮ ਵਜਾਉਣੇ ਆ, ਉਸ ਤੋਂ ਸਿਵਾਏ ਕੋਈ ਧਿਆਨ ਨਹੀਂਗਾ। ਅੱਜ ਇਹ ਲੁਧਿਆਣੇ 'ਚ ਬਹੁਤ ਮੰਦਭਾਗੀ ਗੱਲ ਹੋਈ ਆ। ਕਾਨੂੰਨ ਨਾਂ ਦੀ ਕੋਈ ਚੀਜ਼ ਰਹਿ ਗਈ ਆ ਪੰਜਾਬ 'ਚ? ਮੈਨੂੰ ਇੰਨਾ ਗੱਲ ਦੱਸੋ। ਤੇ ਜਿੰਨਾ ਵੀ ਸਖਤ ਸ਼ਬਦਾਂ 'ਚ ਇਹਨੂੰ ਕੰਡੈਮ ਕੀਤਾ ਜਾਵੇ, ਜਿੰਨਾ ਵੀ ਸਬ ਸਖਤ ਸ਼ਬਦਾਂ 'ਚ ਇਹਦੀ ਨਿਖੇਧੀ ਕੀਤੀ ਜਾਵੇ, ਉਨੀ ਥੋੜੀ ਆ।